Waheguru ji ਕਾ khalsa, waheguru ਜੀ ਕੀ ਫਤਿਹ।
ਸੋ ਆਓ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਕਥਾ ਸਰਲ ਕਥਾ ਵਿਚਾਰ ਤੀਸਰੀ ਰਾਮਕਲੀ ਕੀ ਵਾਰ ਰਾਏ ਬਲਵੰਡ ਤਥਾ ਸੱਤੈ ਡੂਮਾਖੀ, ਜਿਸ ਦੀਆਂ ਅਸੀਂ ਪਿਛੇ ਪੰਜ ਪੌੜੀਆਂ ਵਿਚਾਰ ਸਹਿਤ ਸਰਵਣ ਕਰ ਰਹੇ ਹਾਂ। ਛੇਵੀਂ ਪੌੜੀ ਆਰੰਭ ਕਰ ਰਹੇ ਹਾਂ। ਅੱਗੇ ਹੁਣ ਸੱਤਾ ਬਲਵੰਡ ਜੀ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੀ ਮਹਿਮਾ ਕਥਨ ਕਰਦੇ ਇਸ ਛੇਵੀਂ ਪੌੜੀ ਦੇ ਵਿੱਚ। ਸੋ ਟਿੱਕਾ ਸੋ ਬਹਿਣਾ ਸੋਈ ਦੀਬਾਣ। ਹੇ ਸਤਿਗੁਰੂ ਅਮਰਦਾਸ ਜੀ, ਆਪ ਜੀ ਦੇ ਮੱਥੇ ਉੱਤੇ ਵੀ ਉਹੀ ਟਿੱਕਾ ਤਿਲਕ ਹੈ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਮੱਥੇ ਉੱਤੇ ਕੇਸਰ ਤੇ ਚੰਦਨ ਨੂੰ ਘਸਾ ਕੇ ਗੁਰਤਾ ਗੱਦੀ ਦੇਣ ਵੇਲੇ ਲਗਾਇਆ ਸੀ, ਅਤੇ ਉਹੀ ਬੈਠਣ ਵਾਸਤੇ ਤਖਤ ਹੈ ਜਿਹੜਾ ਪਹਿਲੇ ਗੁਰਾਂ ਨੇ ਦੂਸਰੇ ਗੁਰਾਂ ਨੂੰ ਗੁਰਤਾ ਗੱਦੀ ਵਾਲਾ ਦਿੱਤਾ ਸੀ। ਉਹੀ ਗੁਰਸਿੱਖਾਂ ਦੀ ਦੀਬਾਣ ਸਭਾ ਹੈ। ਪਿਉ ਦਾਦੇ ਜੇਵਹਾ ਪੋਤਾ ਪਰਵਾਣ। ਹੇ ਗੁਰੂ ਜੀ, ਪਿਉ ਪਿਤਾ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ, ਦਾਦੇ ਗੁਰੂ ਸਤਿਗੁਰੂ ਨਾਨਕ ਦੇਵ ਜੀ, ਉਹਨਾਂ ਦੋਹਾਂ ਜੇਵਹਾ ਜੈਸਾ ਪੋਤਰਾ ਤੂੰ ਹੀ ਸ੍ਰੀ ਗੁਰੂ ਅਮਰਦਾਸ ਜੀ ਗੁਰਮਤਿ ਅਨੁਸਾਰ ਪ੍ਰਵਾਨ ਪ੍ਰਮਾਣਿਕ ਹੋਇਆ ਹੈ। ਜਿਨ ਬਾਸਕ ਨੇਤਰੈ ਘੱਤਿਆ ਕਰ ਨੇਹੀ ਤਾਣ। ਹੇ ਗੁਰੂ, ਜਿਸ ਪਰਮੇਸ਼ਰ ਨੇ ਬਾਸਕ ਨਾਗ ਦੇ ਨੇਤਰਾ ਪਾਇਆ ਹੈ ਅਤੇ ਤਾਣ ਬਲ ਰੂਪੀ ਨੇਹਾ ਨੇਹਣੀ ਬਣਾਉਣਾ ਕੀਤੀ ਹੈ, ਆਪਣਾ ਬਲ ਲਾ ਕਰਕੇ ਪ੍ਰੀਤ ਰੂਪੀ ਰੱਸੀ ਨਾਲ ਬੰਨ੍ਹਣਾ ਕੀਤਾ ਹੈ। ਜਿਨ ਸਮੁੰਦ ਵਿਰੋਲਿਆ ਕਰ ਮੇਰ ਮਧਾਣ। ਮੇਰ ਕਹੀਏ ਸੁਮੇਰ ਪਰਬਤ ਦੀ ਮਧਾਣ ਮਧਾਣੀ ਬਣਾ ਕਰਕੇ ਜਿਸ ਨੇ ਸਮੁੰਦਰ ਨੂੰ ਵਿਰੋਲਿਆ ਰਿੜਕਿਆ ਹੈ ਅਤੇ 14 ਰਤਨ ਨਿਕਾਲਿਅਨ ਕੀ ਤੋਨ ਚਾਨਾਣ। ਹਾਂ, 14 ਬਾਹਜ ਰਤਨਾਂ ਨੂੰ ਸਮੁੰਦਰ ਵਿੱਚੋਂ ਕੱਢਣਾ ਕੀਤਾ ਤੇ ਫਿਰ 14 ਰਤਨਾਂ ਦਾ ਦੁਨੀਆ ਦੇ ਅੰਦਰ ਚਾਨਾਣ ਪ੍ਰਕਾਸ਼ ਕੀਤਾ। ਉਸ ਪਰਮੇਸ਼ਰ ਦਾ ਆਪ ਜੀ ਸਤਿਗੁਰੂ ਅਮਰਦਾਸ ਜੀ ਰੂਪ ਹੋ। ਘੋੜਾ ਕੀਤੋ ਸਹਿਜ ਦਾ ਜਤ ਕੀਓ ਪਲਾਣ। ਹੇ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ, ਆਪ ਜੀ ਨੇ ਬ੍ਰਹਮ ਸਹਿਜ ਗਿਆਨ ਦਾ ਉੱਚ ਸਰਵਾ ਘੋੜਾ ਬਣਾਉਣਾ ਕੀਤਾ ਹੈ ਅਤੇ ਜਤ ਇੰਦਰੀਆਂ ਦਾ ਦਮਨ ਕਰਨ ਰੂਪ ਪਲਾਣ ਕਾਠੀ ਪਾਉਣਾ ਕੀਤੀ ਹੈ। ਧਨਖ ਚੜਾਇਓ ਸੱਤ ਦਾ ਜਸ ਹੰਦਾ ਬਾਣ। ਹਾਂ, ਸੱਚ ਬੋਲਣ ਦਾ ਵਾ ਸੱਚਾ ਉਪਦੇਸ਼ ਦੇਣ ਦਾ ਧਨਖ ਕਮਾਨ ਚੜਾਉਣਾ ਕੀਤਾ ਹੈ ਅਤੇ ਵਾਹਿਗੁਰੂ ਦੇ ਜਸ ਕੀਰਤ ਦਾ ਬਾਣ ਤੀਰ ਖਿੱਚਿਆ ਹੋਇਆ।
ਕਲ ਵਿੱਚ ਧੂ ਅੰਧਾਰ ਸਾ ਚੜਿਆ ਰਹਿ ਭਾਣ। ਕਲਯੁਗ ਦੇ ਵਿੱਚ ਅੰਦਰ ਬਹੁਤ ਧੂ ਧੂੰਆਂ ਧਾਰ ਅਗਿਆਨ ਦਾ ਅੰਧਾਰ ਹਨੇਰਾ ਸੀ ਵਾ ਅਵਰਨ ਰੂਪੀ ਧੂ ਧੂਏ ਦੇ ਕਾਰਨ ਅਗਿਆਨ ਦਾ ਹਨੇਰਾ ਸੀ। ਕਲਯੁਗ ਦੇ ਵਿੱਚ ਗਿਆਨ ਵਿਚਾਰ ਰੂਪੀ ਰੈ ਕਿਰਨਾਂ ਵਾਲਾ ਆਪ ਜੀ ਦਾ ਸਰੂਪ ਹੀ ਗੁਰੂ ਰੂਪ ਭਾਣ ਪ੍ਰਕਾਸ਼ ਸੂਰਜ ਹੋ ਕੇ ਚੜਿਆ ਹੈ। ਸਤਹੁ ਖੇਤ ਜਮਾਇਓ ਸਤਹੁ ਛਾਵਾਣ। ਜਿਸ ਗੁਰੂ ਨਾਨਕ ਦੇਵ ਜੀ ਨੇ ਇੱਕ ਜ਼ਿਮੀਂਦਾਰ ਦਾ ਖੇਤ ਗਊਆਂ ਮੱਝਾਂ ਦਾ ਚਰਾਂਦ ਕੀਤਾ ਹੋਇਆ ਸੀ, ਆਪਣੀ ਸੱਤਿਆ ਨਾਲ ਖੇਤ ਜਮਾਇਓ ਜਮਾ ਦਿੱਤਾ ਸੀ। ਜਿਸ ਗੁਰੂ ਨਾਨਕ ਦੇਵ ਜੀ ਦੇ ਸਤ ਪ੍ਰਤਾਪ ਨੂੰ ਵਾ ਸੱਤਿਆ ਨੂੰ ਵੇਖ ਕੇ ਸੱਪ ਨੇ ਛਾਵਾਣ ਛਾਂ ਕੀਤੀ ਸੀ। ਸਤਿਗੁਰਾਂ ਦੀ ਸੱਤਿਆ ਕਰਕੇ ਬ੍ਰਿਛ ਦੀ ਛਾਇਆ ਸਤਿਗੁਰਾਂ ਤੇ ਹੀ ਰਹੀ, ਬਾਕੀ ਸਾਰੇ ਬ੍ਰਿਛਾਂ ਦੇ ਪਰਛਾਵੇਂ ਢਲ ਗਏ ਸਨ, ਪਰ ਉਸ ਬ੍ਰਿਛ ਦੀ ਛਾਂ ਨਹੀਂ ਟਲੀ। ਉਸੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਰੂਪ ਆਪ ਜੀ ਗੁਰੂ ਅਮਰਦਾਸ ਜੀ ਹੋ। ਨਿਤ ਰਸੋਈ ਨਿਤ ਰਸੋਈ ਤੇਰੀਐ ਘਿਓ ਮੈਦਾ ਖਾਣ। ਹੇ ਗੁਰੂ ਅਮਰਦਾਸ ਜੀ, ਤੇਰੀਐ ਆਪ ਜੀ ਦੀ ਲੰਗਰ ਰੂਪੀ ਰਸੋਈ ਵਿੱਚ ਨਿਤਾ ਪ੍ਰਤੀ ਘਿਓ ਘੀ ਮੈਦਾ ਬਰੀਕ ਆਟਾ ਖੰਡ ਆਦਿ ਸ੍ਰੇਸ਼ਟ ਪਦਾਰਥਾਂ ਦੁਆਰਾ ਤਿਹਾਵਲ ਕੜਾਹ ਪ੍ਰਸ਼ਾਦ ਤਿਆਰ ਹੋ ਕੇ ਵਰਤਦਾ ਹੈ। ਚਾਰੇ ਕੁੰਡਾ ਸੁਝੀਓਸ ਮਨ ਮਹਿ ਸ਼ਬਦ ਪਰਵਾਣ। ਹੇ ਗੁਰੂ ਜੀ, ਜਿਸ ਨੇ ਹਿਰਦੇ ਵਿੱਚ ਤੇਰੇ ਸ਼ਬਦ ਉਪਦੇਸ਼ ਨੂੰ ਪ੍ਰਵਾਨਿਕ ਮੰਨਿਆ, ਉਸ ਨੂੰ ਚਾਰੇ ਕੁੰਟਾਂ ਤਰਫਾਂ ਵਿੱਚ ਸਾਰਾ ਵਰਤਾਰਾ ਵਰਤਦਾ ਸੁਝੀ ਉਸ ਦਿਸ ਆਉਂਦਾ ਹੈ। ਆਵਾ ਗੌਣ ਨਿਵਾਰਿਓ ਕਰ ਨਦਰ ਨੀਸਾਣ। ਹੇ ਗੁਰੂ ਜੀ, ਜਿਸ ਦੇ ਹਿਰਦੇ ਵਿੱਚ ਆਪ ਜੀ ਨੇ ਕਿਰਪਾ ਨਦਰ ਦ੍ਰਿਸ਼ਟੀ ਕਰਕੇ ਸੱਚ ਸਰੂਪ ਆਪਣਾ ਸਰੂਪ ਨਿਸ਼ਾਨ ਪ੍ਰਗਟ ਕਰ ਦਿੱਤਾ ਹੈ, ਉਸ ਦਾ ਆਵਾ ਗੌਣ ਆਉਣਾ ਜਾਣਾ ਜੰਮਣਾ ਮਰਨਾ ਨਿਵਾਰਿਓ ਨਿਵਰਤ ਕਰ ਦਿੱਤਾ ਹੈ। ਔ ਤਰਿਆ ਅਵਤਾਰ ਲੈ ਸੋ ਪੁਰਖ ਸੁਜਾਨ। ਉਹ ਪੁਰਖ ਪੂਰਨ ਸਰਬ ਕਲਾ ਸਮਰੱਥ ਸੁਜਾਨ ਅੰਤਰਜਾਮੀ ਪਰਮੇਸ਼ਰ ਆਪ ਜੀ ਦੇ ਹੀ ਰੂਪ ਵਿੱਚ ਹੀ ਅਵਤਾਰ ਅਵਤਾਰ ਲੈ ਕੇ ਸੰਸਾਰ ਦੀ ਕਲਿਆਣ ਲਈ ਔਤਰਿਆਂ ਦਾ ਉਤਰਿਆ ਹੈ। ਕਈ ਇਸ ਨੂੰ ਪਾਠ ਨੂੰ ਔਂਤਰੇ ਕਰੀ ਜਾਂਦੇ ਆ, ਔਂਤਰਿਆ ਔਂਤਾਰ ਕਹਿੰਦੇ ਆ। ਦਾਸ ਨੇ ਸੁਣਿਆ ਹੈ। ਸੋ ਪਾਠ ਸ਼ੁੱਧ ਦਾ ਖਿਆਲ ਰੱਖਣਾ ਜਿੰਨਾ ਹੋ ਸਕੇ। ਚਲੋ ਸ਼ੁੱਧ ਤਾਂ ਪਰਮਾਤਮਾ ਹੀ ਹੈ, ਉਹ ਆਪ ਗੁਰੂ ਸ਼ੁੱਧ ਹੈ, ਪਰ ਆਪਾਂ ਸੰਥਿਆ ਲੈ ਕੇ ਕੁਝ ਖਿਆਲ ਰੱਖਣਾ ਹੈ। ਭੁੱਲਾਂ ਚੁੱਕਾਂ ਦੀ ਮੈਂ ਖਿਮਾ ਚਾਹੁੰਦਾ ਵਿੱਚੇ ਵਿਚਾਰ ਦੇ। ਔ ਤਰਿਆ ਅਵਤਾਰ ਲੈ ਸੋ ਪੁਰਖ ਸੁਜਾਨ। ਕਹਿੰਦੇ ਪੂਰਨ ਸਰਬ ਕਲਾ ਸਮਰੱਥ ਅੰਤਰਜਾਮੀ ਪਰਮੇਸ਼ਰ ਆਪ ਦੇ ਸਰੂਪ ਵਿੱਚ ਅਵਤਾਰ ਲੈ ਕੇ ਸੰਸਾਰ ਦੀ ਕਲਿਆਣ ਲਈ ਉਤਰਿਆ ਹੈ। ਝੱਖੜ ਵਾਉ ਨਾ ਡੋਲਈ ਪਰਬਤ ਮੇਰਾਣ। ਹਾਂ, ਲੋਭ ਰੂਪੀ ਝੱਖੜ ਤੇ ਵਾਸ਼ਨਾ ਰੂਪੀ ਵਾਉ ਹਵਾ ਵੀ ਆਪ ਜੀ ਨੂੰ ਡੋਲੇ ਡੁਲਾ ਨਹੀਂ ਸਕਦੀ, ਕਿਉਂਕਿ ਆਪ ਜੀ ਦੇ ਮੇਰਾਣ ਸੁਮੇਰ ਪਰਬਤ ਵਾਂਗ ਅਚਲ ਸਰੂਪ ਹੋ।
ਜਾਣੈ ਬਿਰਥਾ ਜੀਅ ਕੀ ਜਾਣੀ ਹੂ ਜਾਣ। ਹੇ ਗੁਰੂ ਜੀ, ਨਿਸ਼ਚੈ ਕਰਕੇ ਆਪ ਜੀ ਜਾਣੀ ਜਾਣ ਹੋ ਕੇ ਸਾਰਿਆਂ ਜੀਵਾਂ ਦੇ ਹਿਰਦਿਆਂ ਦੀ ਬਿਰਥਾ ਹਾਲਤ ਨੂੰ ਜਾਣਦੇ ਹੋ। ਕਿਆ ਸਾਲਾਹੀ ਸੱਚੇ ਪਾਤਸ਼ਾਹ ਜਾਂ ਤੂੰ ਸੁਘੜ ਸੁਜਾਨ। ਹੇ ਸੱਚੇ ਪਾਤਸ਼ਾਹ, ਅਸੀਂ ਤੇਰੀ ਕੀ ਸਾਲਾਹੀ ਸਿਫਤ ਕਰੀਏ ਜਦੋਂ ਤੂੰ ਆਪ ਹੀ ਸ੍ਰੇਸ਼ਟ ਘਾੜਤਾਂ ਦੇ ਘੜਨ ਨੂੰ ਤੇ ਸਾਰੇ ਵਿਹਾਰਾਂ ਦੇ ਚਲਾਉਣ ਨੂੰ ਸੁਜਾਨ ਚਤਰ ਹੈ। ਦਾਨ ਜੇ ਸਤਿਗੁਰ ਭਾਵਸੀ ਸੋ ਸੱਤੇ ਦਾਨ। ਹੇ ਸਤਿਗੁਰੂ ਜੀ, ਜਿਹੜਾ ਦਾਨ ਆਪ ਜੀ ਨੂੰ ਭਾਵਸੀ ਪਾਉਂਦਾ, ਉਹ ਦਾਨ ਮੈਨੂੰ ਸੱਤੇ ਰਬਾਬੀ ਨੂੰ ਬਖਸ਼ ਦਿਓ। ਨਾਨਕ ਹੰਦਾ ਛਤਰ ਸਿਰ ਉਮਤ ਹੈਰਾਨ। ਹੇ ਸਤਿਗੁਰੂ ਅਮਰਦਾਸ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿਰ ਸੀਸ ਦਾ ਹੰਦਾ ਭਾਵ ਦਾ ਗੁਰਤਾ ਗੱਦੀ ਰੂਪ ਛਤਰ ਹੁਣ ਆਪ ਜੀ ਦੇ ਸੀਸ ਉੱਤੇ ਸਜ ਰਿਹਾ ਹੈ। ਇਸ ਨੂੰ ਦੇਖ ਕੇ ਸਾਰੀ ਉਮਤ, ਲੋਕਾਈ ਸ੍ਰਿਸ਼ਟੀ, ਸਿੱਖੀ ਸੇਵਕੀ ਹੈਰਾਨ ਅਚਰਜ ਹੋ ਰਹੀ ਹੈ। ਸੋ ਟਿੱਕਾ ਸੋ ਬਹਿਣਾ ਸੋਈ ਦੀਬਾਣ। ਹੇ ਸਤਿਗੁਰੂ ਜੀ, ਆਪ ਜੀ ਦੇ ਮੱਥੇ ਉੱਤੇ ਵੀ ਸੋ ਉਹੀ ਟਿੱਕਾ ਤਿਲਕ ਹੈ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਮੱਥੇ ਉੱਤੇ ਕੇਸਰ ਤੇ ਚੰਦਨ ਨੂੰ ਘਸਾ ਕੇ ਗੁਰਤਾ ਗੱਦੀ ਦੇਣ ਵੇਲੇ ਲਗਾਇਆ ਸੀ, ਅਤੇ ਉਹੀ ਬੈਠਣ ਵਾਸਤੇ ਸਿੰਘਾਸਣ ਹੈ ਜਿਹੜਾ ਪਹਿਲੇ ਗੁਰਾਂ ਨੇ ਦੂਸਰੇ ਗੁਰਾਂ ਨੂੰ ਗੁਰਤਾ ਗੱਦੀ ਵਾਲਾ ਦਿੱਤਾ ਸੀ। ਉਹੀ ਗੁਰਸਿੱਖਾਂ ਦੀ ਦੀਬਾਣ ਸਭਾ ਹੈ। ਪਿਉ ਦਾਦੇ ਜੇਵਹਾ ਪੋਤਰਾ ਪਰਵਾਣ। ਹੇ ਗੁਰੂ ਪਿਉ ਪਿਤਾ ਸ੍ਰੀ ਗੁਰੂ ਅੰਗਦ ਦੇਵ ਜੀ, ਦਾਦੇ ਸ੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਦੋਹਾਂ ਜੇਵਹਾ ਜੈਸਾ ਹੀ ਪੋਤਰਾ ਗੁਰੂ ਸਰੂਪ ਵਿੱਚ ਤੁਸੀਂ ਆਪ ਹੋ। ਅੱਗੇ ਹੁਣ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੀ ਮਹਿਮਾ ਕਥਨ ਕਰਦੇ ਆ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਸਤਿਗੁਰੂ ਰਾਮਦਾਸ ਸਾਹਿਬ ਜੀ ਧੰਨ ਧੰਨ ਧੰਨਤਾ ਦੇ ਯੋਗ ਹਨ। ਜਿਸ ਪਰਮੇਸ਼ਰ ਨੇ ਸੰਸਾਰ ਨੂੰ ਸਿਰਜਿਆ ਹੈ, ਉਸੇ ਨੇ ਆਪ ਗੁਰੂ ਰਾਮਦਾਸ ਰੂਪ ਸਵਾਰਨਾ ਕੀਤਾ ਹੈ। ਉਸੇ ਨੇ ਗੁਰੂ ਰਾਮਦਾਸ ਰੂਪ ਹੋ ਕੇ ਜਗਿਆਸੂ ਦੇ ਤਾਈਂ ਬ੍ਰਹਮ ਗਿਆਨ ਦੇ ਕੇ ਸ਼ੁਭ ਗੁਣਾਂ ਨਾਲ ਸੰਵਾਰਨਾ ਕੀਤਾ ਹੈ। ਪੂਰੀ ਹੋਈ ਕਰਾਮਾਤ ਆਪ ਸਿਰਜਣ ਹਾਰੈ ਧਾਰਿਆ। ਹਾਂ, ਇਹ ਪੂਰਨ ਕਰਾਮਾਤ ਸ਼ਕਤੀ ਹੋਈ ਹੈ ਕਿ ਆਪ ਰਚਨਹਾਰ ਪਰਮੇਸ਼ਰ ਨੇ ਗੁਰੂ ਰੂਪ ਵਿੱਚ ਆਪਣਾ ਸਰੂਪ ਧਾਰਿਆ ਹੈ। ਸਿੱਖੀ ਅਤੈ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਸਾਰੇ ਸਿੱਖਾਂ ਅਤੇ ਸੰਗਤੀ ਸੰਗਤਾਂ ਨੇ ਗੁਰੂ ਰਾਮਦਾਸ ਸਾਹਿਬ ਜੀ ਨੂੰ ਪਾਰ ਬ੍ਰਹਮ ਪਰਮੇਸ਼ਰ ਦਾ ਸਰੂਪ ਜਾਣ ਕਰਕੇ ਨਮਸਕਾਰਿਆ, ਬੰਦਨਾ ਕੀਤੀ ਹੈ। ਅੱਗੇ ਸਤਿਗੁਰਾਂ ਦੇ ਸਨਮੁਖ ਬੇਨਤੀ ਕਰਕੇ ਉਚਾਰਨ ਕਰਦੇ ਆ। ਅਟਲ ਅਥਾਹ ਅਤੋਲ ਤੂੰ ਤੇਰਾ ਅੰਤ ਨ ਪਾਰਾ ਵਾਰਿਆ।
ਹੇ ਸਤਿਗੁਰੂ ਜੀ, ਤੂੰ ਅਟਲ ਅਚਲ ਸਰੂਪ ਹੈ ਵਾ ਆਪਣੇ ਆਨੰਦ ਦੇ ਅਟਲ ਟਲਣ ਤੋਂ ਰਹਿਤ ਹੈ, ਭਾਵ ਇੱਕ ਰਸ ਆਨੰਦ ਸਰੂਪ ਹੈ। ਅਥਾਹ ਕਹੀਏ ਅਥਾਹ ਸਰੂਪ ਹੈ, ਤੇਰੇ ਗੁਣਾਂ ਦੀ ਥਾਹ ਨਹੀਂ ਆਉਂਦੀ, ਭਾਵ ਤੂੰ ਬੇਅੰਤ ਸਰੂਪ ਹੈ। ਅਤੋਲ ਤੋਲਣ ਤੋਂ ਰਹਿਤ ਹੈ, ਭਾਵ ਤੂੰ ਬੁੱਧੀ ਰੂਪੀ ਤੱਕੜੀ ਦੇ ਚਿੱਤ ਰੂਪੀ ਛਾਬੜੇ ਵਿੱਚ ਪਾ ਕੇ ਸ਼ਾਸਤਰ ਪ੍ਰਮਾਣ ਰੂਪੀ ਵੱਟੇ ਦੇ ਨਾਲ ਤੋਲਿਆ ਨਹੀਂ ਜਾਂਦਾ ਅਤੇ ਤੇਰਾ ਪਾਰਾ ਵਾਰਿਆ ਪਾਰ ਉਰਵਾਰ ਕਰਕੇ ਵੀ ਕਿਸੇ ਦੇ ਪਾਸੋਂ ਅੰਤ ਨਹੀਂ ਪਾਇਆ ਜਾਂਦਾ। ਜਿਨੀ ਤੂੰ ਸੇਵਿਆ ਭਾਵ ਕਰ ਸੇ ਤੁਧ ਪਾਰ ਉਤਾਰਿਆ। ਹੇ ਗੁਰੂ ਜੀ, ਜਿਨ੍ਹਾਂ ਨੇ ਤੈਨੂੰ ਭਾਵ ਪ੍ਰੇਮ ਕਰਕੇ ਸੇਵਨਾ ਕੀਤਾ, ਪੂਜਨਾ ਕੀਤਾ ਹੈ, ਉਹਨਾਂ ਪੁਰਖਾਂ ਨੂੰ ਤੂੰ ਸੰਸਾਰ ਸਮੁੰਦਰ ਤੋਂ ਪਾਰ ਕਰਕੇ ਮੁਕਤ ਰੂਪ ਕਿਨਾਰੇ ਤੇ ਉਤਾਰ ਦਿੱਤਾ ਹੈ। ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੁਧ ਸਪਰਵਾਰਿਆ। ਪਦਾਰਥਾਂ ਦੇ ਖਾਣ ਦਾ ਲਬ, ਜੋੜਨ ਦਾ ਲੋਭ, ਲਾਲਚ, ਕਾਮ, ਮੰਦ ਵਾਸ਼ਨਾ, ਕ੍ਰੋਧ, ਗੁੱਸਾ ਤੇ ਸਰੀਰਾਂ ਦਾ ਮੋਹ ਆਦਿ ਆਸਰੀ ਸੰਪਦਾ ਰੂਪੀ ਸਪਰਵਾਰਿਆ ਕਹੀਏ, ਸਪਰਵਾਰਿਆ ਨਹੀਂ ਕਹਿਣਾ, ਸਪਰਵਾਰਿਆ ਸਹਿਤ ਪਰਿਵਾਰ ਨੂੰ ਦੈਵੀ ਸੰਪਦਾ ਦੇ ਨਾਲ ਮਾਰ ਕੇ ਜਗਿਆਸੂ ਦੇ ਹਿਰਦੇ ਵਿੱਚੋਂ ਤੂੰ ਬਾਹਰ ਕੱਢ ਦਿੰਦਾ ਹੈ। ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸ ਕਾਰਿਆ। ਹੇ ਸਤਿਗੁਰੂ ਜੀ, ਜੋ ਤੇਰਾ harmandirsahib ਰੂਪੀ ਸਰੂਪ ਰੂਪੀ ਸਤਸੰਗਤ ਰੂਪੀ ਥਾਂ ਹੈ, ਉਹ ਧੰਨਤਾ ਦੇ ਯੋਗ ਹੈ ਅਤੇ ਤੇਰਾ ਭਜਨ ਬੰਦਗੀ ਸਾਧਨਾ ਸ਼ੁਭ ਗੁਣਾਂ ਦਾ ਪੈਸ ਕਾਰਿਆ ਪਸਾਰਾ ਵੀ ਸੱਚਾ ਹੈ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਹੇ ਸਤਿਗੁਰੂ ਜੀ, ਸ੍ਰੀ ਗੁਰੂ ਨਾਨਕ ਦੇਵ ਸਰੂਪ ਵੀ ਤੂੰ ਆਪ ਹੈ, ਲਹਿਣਾ ਭਾਈ ਲਹਿਣਾ ਗੁਰੂ ਅੰਗਦ ਸਰੂਪ ਵੀ ਤੂੰ ਹੀ ਹੈ ਅਤੇ ਸ੍ਰੀ ਗੁਰੂ ਅਮਰਦਾਸ ਰੂਪ ਵੀ ਤੂੰ ਹੀ ਹੈ। ਇਹ ਸਭ ਸੰਗਤਾਂ ਨੇ ਵਿਚਾਰਿਆ, ਵਿਚਾਰਨਾ ਕੀਤਾ ਹੈ। ਗੁਰ ਡਿਠਾ ਤਾਂ ਮਨ ਸਾਧਾਰਿਆ। ਹੇ ਸਤਿਗੁਰੂ ਜੀ, ਜਦੋਂ ਦਾ ਸੰਗਤਾਂ ਨੇ ਤੇਰਾ ਦਰਸ਼ਨ ਦੇਖਿਆ ਹੈ, ਤਦੋਂ ਦਾ ਸਭ ਦਾ ਮਨ ਹਿਰਦਾ ਸਾਧਾਰਿਆ, ਸੁਧਾਰ ਦਿੱਤਾ ਹੈ। ਵਾ ਸਾਧਾਰਿਆ, ਸਾਹ ਸਹਿਤ ਧਾਰਿਆ, ਆਸਰੇ ਦੇ ਹੋਇਆ ਹੈ। ਅੱਗੇ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਮਹਿਮਾ ਕਥਨ ਕਰਦੇ ਆ। ਚਾਰੇ ਜਾਗੇ ਚਹੁ ਜੁਗੀ ਪੰਚਾਇਣ ਆਪੇ ਹੋਆ। ਹੇ ਸਤਿਗੁਰੂ ਜੀ, ਚਾਰੇ ਯੁੱਗਾਂ ਵਾਲੇ ਸੰਸਾਰ ਵਿੱਚ ਚਾਰ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਸਾਹਿਬ ਜੀ, ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਗਿਆਨ ਅਵਸਥਾ ਵਿੱਚ ਜਾਗਣ ਵਾਲੇ ਪ੍ਰਗਟ ਹੋਏ, ਜਿਨ੍ਹਾਂ ਨੇ ਸਿੱਖਾਂ ਨੂੰ ਵੀ ਆਪਣੇ ਉਪਦੇਸ਼ ਦੁਆਰਾ ਗਿਆਨ ਅਵਸਥਾ ਵਿੱਚ ਜਗਾਉਣਾ ਕੀਤਾ। ਉਹਨਾਂ ਗੁਰਾਂ ਦਾ ਪੰਚਾਇਣ ਪੰਜਵਾਂ ਸਰੂਪ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਤੂੰ ਆਪ ਹੀ ਹੋਇਆ ਹੈ ਵਾ ਪੰਜਵਾਂ ਸਰੂਪ ਪਰਮੇਸ਼ਰ ਆਪ ਹੀ ਹੋਇਆ ਹੈ। ਆਪੀਨੈ ਆਪ ਸਾਜਿਓਨ ਆਪੇ ਹੀ ਥੰਮ ਖਲੋਆ।
ਸੋ ਆਪੀ ਨੈ ਇਸ ਤਰ੍ਹਾਂ ਡੈਸ਼ ਲਗਾ ਕੇ ਥੋੜ੍ਹਾ ਜਿਹਾ ਇਹਨੂੰ ਬੋਲਣਾ ਹੈ। ਆਪੀ ਨੈ ਨਹੀਂ ਸਿੱਧਾ ਕਹਿ ਦੇਣਾ, ਆਪੀ ਨੈ। ਕਹਿੰਦੇ ਆਪੀ ਨੇ ਆਪਣੇ ਆਪ ਤੋਂ ਹੀ ਸਾਰੇ ਸੰਸਾਰ ਨੂੰ ਸਿਰਜਣਾ ਪੈਦਾ ਕੀਤਾ ਹੈ। ਆਪੇ ਆਪ ਹੀ ਲੋਕ ਪਰਲੋਕ ਜ਼ਮੀਨ ਅਸਮਾਨ ਆਦਿ ਸਭ ਨੂੰ ਥੰਮ ਆਸਰਾ ਦੇ ਕੇ ਖਲੋਤਾ ਹੋਇਆ ਹੈ। ਸਭ ਦਾ ਅਧਿਸ਼ਠਾਨ ਸਰੂਪ ਹੋ ਕੇ ਖਲੋਤਾ ਹੈ। ਆਪ ਹੀ ਚੰਚਲ ਮਨ ਨੂੰ ਨਾਮ ਦਾ ਥੰਬਾ ਆਸਰਾ ਦੇ ਕੇ ਸਥਿਤ ਕੀਤਾ ਹੈ। ਆਪੇ ਪੱਟੀ ਕਲਮ ਆਪ, ਆਪ ਲਿਖਣ ਹਾਰਾ ਹੋਆ। ਆਪ ਹੀ ਮੱਥਾ ਰੂਪ ਪੱਟੀ ਹੈ, ਆਪ ਹੀ ਹੁਕਮ ਰੂਪੀ ਕਲਮ ਵਾਲਾ ਹੈ, ਆਪ ਹੀ ਵਿਧਾਤਾ ਹੋ ਕੇ ਸਭ ਦੇ ਮੱਥੇ ਉੱਤੇ ਲੇਖ ਲਿਖਣ ਵਾਲਾ ਹੋ ਰਿਹਾ ਹੈ। ਸਭ ਉਮਤ ਆਵਣ ਜਾਵਣੀ ਆਪੇ ਹੀ ਨਵਾ ਨਿਰੋਆ। ਸਾਰੀ ਉਮਤ ਸ੍ਰਿਸ਼ਟੀ ਆਉਣ ਜਾਣ ਵਾਲੀ, ਜੰਮਣ ਮਰਨ ਵਾਲੀ ਹੈ। ਏਕੋ ਪਰਮੇਸ਼ਰ ਜਾਂ ਗੁਰੂ ਹੀ ਨਵਾਂ ਨਵੀਨ ਸਰੂਪ ਤੇ ਸਦਾ ਨਿਰੋਆ ਨਿਰੋਗ ਹੈ, ਭਾਵ ਅਗਿਆਨ ਆਦਿ ਰੋਗ ਤੋਂ ਰਹਿਤ ਹੈ। ਤਖਤ ਬੈਠਾ ਅਰਜਨ ਗੁਰੂ ਸਤਿਗੁਰ ਕਾ ਖਿਵੈ ਚੰਦੋਆ। ਪਰਮੇਸ਼ਰ ਸਰੂਪ ਗੁਰੂ ਅਰਜਨ ਦੇਵ ਜੀ ਗੁਰਤਾ ਗੱਦੀ ਦੇ ਤਖਤ ਸਿੰਘਾਸਣ ਉੱਤੇ ਬਿਰਾਜਮਾਨ ਹੈ ਅਤੇ ਸਤਿਗੁਰਾਂ ਦਾ ਪ੍ਰਤੱਖ ਵਾ ਜਸ ਰੂਪ ਚੰਦੋਆ ਸਹਿਬਾਨ ਖਿਵੈ ਚਮਕ ਪ੍ਰਕਾਸ਼ ਰਿਹਾ ਹੈ। ਉਗਵਣਹੁ ਤੈ ਆਥਵਣਹੁ ਚਹੁ ਚੱਕੀ ਕੀਅਨ ਲੋਆ। ਉਗਵਣ ਹੁੰਦਾ ਸੂਰਜ ਉੱਗਣ ਉਗਲ ਹੋਣ ਤੇ, ਭਾਵ ਆਥਵਣੋਂ ਸੂਰਜ ਡੁੱਬਣ ਤੱਕ, ਭਾਵ ਉਦਿਆਂਚਲ ਪਹਾੜ ਤੋਂ ਲੈ ਕੇ ਅਸਥਾਂਚਲ ਤੱਕ ਚਾਰੇ ਚੱਕਾਂ ਵਿੱਚ ਗੁਰੂ ਅਰਜਨ ਦੇਵ ਜੀ ਨੇ ਗਿਆਨ ਦਾ ਲੋਆ ਪ੍ਰਕਾਸ਼ ਕੀਤਾ ਹੈ। ਜਿਨੀ ਗੁਰੂ ਨਾ ਸੇਵਿਓ ਮਨ ਮੁਖਾਂ ਪਿਆ ਮੋਆ। ਜਿਨ੍ਹਾਂ ਪੁਰਖਾਂ ਨੇ ਗੁਰੂ ਅਰਜਨ ਦੇਵ ਜੀ ਦਾ ਸੇਵਿਓ ਸੇਵਨ ਨਹੀਂ ਨਾ ਕੀਤਾ, ਉਹਨਾਂ ਮਨਮੁਖਾਂ ਨੂੰ ਮੋਆ ਮਰੀ ਬਿਮਾਰੀ ਪੈ ਜਾਂਦੀ ਹੈ ਵਾ ਉਹਨਾਂ ਮਨਮੁਖਾਂ ਦੇ ਗਲ ਜੰਮਣਾ ਮਰਨਾ ਪਿਆ ਹੈ। ਅਰਥਾਤ ਜਿਵੇਂ ਭੇਡਾਂ ਜਾਂ ਊਠਾਂ ਨੂੰ ਮਰੀ ਪੈ ਜਾਂਦੀ, ਇਵੇਂ ਡਾਲ ਪੈਣ ਦਾ ਨਾਮ ਮਰੀ ਹੈ। ਭਾਵ ਜਿਸ ਨੂੰ ਮਰੋੜੇ ਲੱਗ ਜਾਣ ਤੇ ਉਛਾਲੀਆਂ ਲੱਗ ਜਾਣ, ਉਸ ਨੂੰ ਮਰੀ ਪਈ ਕਹੀਦਾ। ਇਉਂ ਮਨਮੁਖਾਂ ਨੂੰ ਵਿਕਾਰਾਂ ਦੇ ਭੋਗਣ ਰੂਪੀ ਦਸਤ ਲੱਗੇ ਹੋਏ ਤੇ ਨਿੰਦਿਆ ਰੂਪੀ ਉਛਾਲੀ ਉਲਟੀਆਂ ਲੱਗੀਆਂ ਹੋਈਆਂ, ਇਹ ਮਰੀ ਪਈ ਹੋਈ ਹੈ। ਦੂਣੀ ਚੌਣੀ ਕਰਾਮਾਤ ਸੱਚੇ ਕਾ ਸੱਚਾ ਢੋਆ। ਸ੍ਰੀ ਗੁਰੂ ਅਰਜਨ ਦੇਵ ਜੀ ਵਿੱਚ ਦੂਣੀ ਦੁੱਗਣੀ ਚੌਣੀ ਚੌਗਣੀ ਕਰਾਮਾਤ ਹੈ। ਵਾ ਦੂਣੀ ਦੋ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਸ੍ਰੀ ਗੁਰੂ ਅੰਗਦ ਦੇਵ ਜੀ, ਚੌਗਣੀ ਭਾਵ ਗੁਰੂ ਅਮਰਦਾਸ ਸਾਹਿਬ ਜੀ ਤੇ ਗੁਰੂ ਰਾਮਦਾਸ ਸਾਹਿਬ ਵਾਲੀ ਕਰਾਮਾਤ ਹੈ। ਚਾਰੇ ਜਾਗੇ ਚਹੁ ਜੁਗੀ ਪੰਚਾਇਣ ਆਪੇ ਹੋਆ। ਹਾਂ, ਚੌਹ ਜੁਗੀ ਚਾਰੇ ਜੁਗਾਂ ਵਾਲੇ ਸੰਸਾਰ ਵਿੱਚ ਚਾਰ ਸਰੂਪ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਰਾਮਦਾਸ ਸਾਹਿਬ ਤੱਕ ਆਪਣੇ ਆਪਣੇ ਚਹੁੰ ਸਮਿਆਂ ਵਿੱਚ ਪ੍ਰਗਟ ਹੋਏ ਅਤੇ ਪੰਜਵਾਂ ਸਰੂਪ ਵੀ ਆਪ ਹੀ ਹੋਇਆ ਹੈ। ਸੋ ਇਸ ਵਾਰ ਵਿੱਚ ਗੁਰਾਂ ਦਾ ਜਸ ਉਚਾਰਨੇ ਕਰਕੇ ਸੱਤੇ ਤੇ ਬਲਵੰਡ ਦਾ ਕੋਹੜ ਦੂਰ ਹੋ ਗਿਆ ਸੀ ਅਤੇ ਗੁਰੂ ਸਾਹਿਬ ਜੀ ਨੇ ਦੋਵੇਂ ਭਰਾਵਾਂ ਨੂੰ ਸੰਗਤਾਂ ਵਿੱਚ ਕੀਰਤਨ ਕਰਨ ਦੀ ਇਜਾਜ਼ਤ ਦਿੱਤੀ ਸੀ। ਉਸ ਵੇਲੇ ਦੋਵੇਂ ਭਰਾ ਇਤਨੇ ਖੁਸ਼ ਹੋਏ ਜੋ ਕਥਨ ਨਹੀਂ ਕੀਤਾ ਜਾ ਸਕਦਾ। ਫਿਰ ਦੋਵੇਂ ਭਰਾਵਾਂ ਨੇ ਸਾਰੀ ਸੰਗਤਾਂ ਨੂੰ ਇਹ ਉਪਰੋਕਤ ਵਾਰ ਦਾ ਮਹਾਤਮ ਸੁਣਾਇਆ ਸੀ। ਇਸ ਕਰਕੇ ਜੋ ਵੀ ਪੁਰਖ ਸ਼ਰਧਾ ਭਾਵਨਾ ਦੇ ਸਹਿਤ ਇਸ ਵਾਰ ਦਾ ਪਾਠ ਕਰਦਾ, ਉਸ ਦਾ ਕੋਹੜ, ਚਮੜੀ ਦਾ ਕੋਈ ਵੀ ਰੋਗ ਜਿਹੜਾ ਉਹ ਦੂਰ ਹੋ ਜਾਂਦਾ ਹੈ। ਸੋ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ ਆਪਣੀ ਪੁਸਤਕ ਸੇਕ ਨੇਹਾ ਦੇ ਵਿੱਚ ਲਿਖਦੇ ਆ ਕਿ ਗੁਰਸਿੱਖਾਂ ਨੂੰ ਚਾਹੀਦਾ ਇਸ ਦਾ ਰੋਜ਼ ਹੀ ਪਾਠ। ਉਹਨਾਂ ਨੇ ਸਮਾਂ ਵੀ ਦੱਸਿਆ ਕਿ 5 ਕੁ ਵਜੇ ਜਾਂ 5 ਵਜੇ ਤੋਂ ਬਾਅਦ, ਭਾਵ ਰਹਿਰਾਸ ਤੋਂ ਪਹਿਲਾਂ ਪਹਿਲਾਂ ਜ਼ਰੂਰ ਕਰ ਲਿਆ ਜਾਵੇ। ਰੋਜ਼ਾਨਾ ਰਾਮਕਲੀ ਕੀ ਵਾਰ ਰਾਏ ਬਲਵੰਡ ਤਥਾ ਸੱਤੈ ਡੂਮਾਖੀ, ਇਸ ਦਾ ਪਾਠ 8 ਪੌੜੀਆਂ ਹਨ, ਕੋਈ 8-10 ਮਿੰਟ ਲੱਗਦੇ ਇਸ ਨੂੰ। ਸੋ ਇਤਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ। ਇੱਥੇ ਰਾਮਕਲੀ ਦੀ ਜਿਹੜੀ ਤੀਜੀ ਵਾਰ ਹੈ ਸੱਤੇ ਤੇ ਰਾਏ ਬਲਵੰਡ ਵਾਲੀ, ਇਹ ਸੰਪੂਰਨ ਹੋਈ ਹੈ। Waheguru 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 ji ਕਾ khalsa, waheguru ji ਕੀ ਫਤਿਹ।